ਲੁਧਿਆਣਾ ਵਿੱਚ ਪੁਲਿਸ ਟੀਮ ਤੇ ਨਿਹੰਗਾਂ ਨੇ ਕੀਤਾ ਹਮਲਾ, SHO ਦੇ ਚਿਹਰੇ ਤੇ ਲੱਗਾ ਕੱਟ, ਐਸ ਆਈ ਦੀਆਂ ਕੱਟ ਦਿੱਤੀਆਂ ਉਂਗਲਾਂ। ਗੋਲੀਆਂ ਚੱਲਣ ਦੀ ਵੀ ਖਬਰ, ਬੰਦੂਕ ਦਿਖਾ ਕਾਰ ਲੁੱਟ ਕੇ ਹੋਏ ਸੀ ਫਰਾਰ, ਇੱਕ ਗਿਰਫਤਾਰ। ਪੰਜਾਬ ਦੇ ਲੁਧਿਆਣਾ ਕਾਰ ਲੁੱਟਣ ਦੇ ਮਾਮਲੇ ਵਿੱਚ ਰੇਡ ਕਰਨ ਗਈ ਪੁਲਿਸ ਟੀਮ ਤੇ ਨਿਹੰਗਾਂ ਨੇ ਹਮਲਾ ਕਰ ਦਿੱਤਾ। ਥਾਣਾ ਸਦਰ ਦੇ SHO ਅਤੇ ਪੁਲਿਸ ਚੌਂਕੀ ਮਰਾੜੋ ਦੇ ਇੰਚਾਰਜ ਸਬ ਇੰਸਪੈਕਟਰ ਸਮੇਤ ਚਾਰ ਕਰਮਚਾਰੀ ਜ਼ਖਮੀ ਹੋ ਗਏ। SHO ਨੂੰ ਅੱਖ ਦੇ ਕੋਲ ਤਲਵਾਰ ਦਾ ਕੱਟ ਲੱਗਿਆ, ਜਦਕਿ ਇੰਚਾਰਜ ਦੀਆਂ ਦੋ ਉਂਗਲੀਆਂ ਕੱਟ ਗਈਆਂ। ਸੂਤਰਾਂ ਮੁਤਾਬਿਕ ਮੌਕੇ ਤੇ ਗੋਲੀਬਾਰੀ ਵੀ ਹੋਈ ਹੈ। ਹਾਲਾਂਕਿ ਇਸ ਦੀ ਕਿਸੇ ਵੀ ਅਧਿਕਾਰੀ ਦੇ ਪੁਸ਼ਟੀ ਨਹੀਂ ਕੀਤੀ। ਇਸ ਦੌਰਾਨ ਪੁਲਿਸ ਨੇ ਇੱਕ ਹਮਲਾਵਰ ਨੂੰ ਗ੍ਰਿਫਤਾਰ ਵੀ ਕਰ ਲਿਆ, ਜਦਕਿ ਬਾਕੀ ਹਮਲਾਵਰ ਫਰਾਰ ਹੋ ਗਏ। ਅਧਿਕਾਰੀਆਂ ਤੇ ਕਰਮਚਾਰੀਆਂ ਨੂੰ ਸਿਵਲ ਹਸਪਤਾਲ ਲਿਆਇਆ ਗਿਆ, ਜਿੱਥੇ ਉਹਨਾਂ ਦਾ ਇਲਾਜ ਕੀਤਾ ਗਿਆ। ਘਟਨਾ ਰਾਤ ਕਰੀਬ ਸਵਾ ਦਸ ਵਜੇ ਦੀ ਹੈ। ਜਾਣਕਾਰੀ ਦੇ ਅਨੁਸਾਰ ਕਰੀਬ ਚਾਰ ਦਿਨ ਪਹਿਲਾਂ ਤਿੰਨ ਨਿਹੰਗਾਂ ਨੇ ਪਿੰਡ ਸੰਗੋਵਾਲ ਵਿੱਚ ਇੱਕ ਵਿਅਕਤੀ ਸੀ ਤਾਂ ਬੰਦੂਕ ਦੇ ਦਮ ਤੇ ਆਲਟੋ ਕਾਰ ਲੁੱਟ ਲਈ ਸੀ। ਪੰਜਾਬ ਦੇ ਇਸ ਮਾਮਲੇ ਵਿੱਚ ਦੇਰ ਰਾਤ SHO ਹਰਸ਼ਵੀਰ ਮਰਾਡੋ, ਪੁਲਿਸ ਚੌਂਕੀ ਇੰਚਾਰਜ ਤਰਸੇਮ ਨੇ ਆਰੋਪੀਆਂ ਦੀ ਤਲਾਸ਼ ਦੇ ਲਈ ਪਿੰਡ ਕਮਾਲਪੁਰ ਵਿੱਚ ਰੇਡ ਕੀਤੀ। ਉੱਥੇ ਇੱਕ ਨਿਹੰਗ ਪੁਲਿਸ ਨੂੰ ਦੇਖ ਕੇ ਭੱਜਣ ਲੱਗਾ, ਫਿਰ ਪੁਲਿਸ ਨੇ ਆਰੋਪੀ ਨੂੰ ਫੜਨ ਦੀ ਕੋਸ਼ਿਸ਼ ਕੀਤੀ, ਲੇਕਿਨ ਇਸ ਦੌਰਾਨ ਨਿਹੰਗ ਨੇ SHO ਤੇ ਕਰ ਤਲਵਾਰ ਨਾਲ ਵਾਰ ਕਰ ਦਿੱਤਾ, ਜਿਹਨੂੰ ਬਚਾਉਣ ਲਈ ਚੌਂਕੀ ਇੰਚਾਰਜ ਅੱਗੇ ਆਏ। ਇਸੇ ਦੌਰਾਨ ਆਰੋਪੀ ਨਿਹੰਗ ਨੇ ਦਸ ਤੋਂ ਬਾਰਾਂ ਸਾਥੀਆਂ ਨੂੰ ਬੁਲਾ ਲਿਆ। ਸਾਰੇ ਹਮਲਾਵਰਾਂ ਨੇ ਚਾਰ ਪੁਲਿਸ ਨੂੰ ਦੇਖ ਕੇ ਉਹਨਾਂ ਤੇ ਤਲਵਾਰਾਂ ਨਾਲ ਹਮਲਾ ਕਰ ਦਿੱਤਾ। ਪੁਲਿਸ ਚੌਂਕੀ ਮਰਾਡੋ ਇੰਚਾਰਜ ਤਰਸੇਮ ਨੇ ਕਿਹਾ ਕਿ ਇੱਕ ਆਰੋਪੀ ਨੂੰ ਕਾਬੂ ਕਰ ਲਿਆ ਹੈ। ਪੁਲਿਸ ਟੀਮ ਮਾਮਲੇ ਦੇ ਜਾਂਚ ਕਰ ਰਹੀ ਹੈ। ਜ਼ਖਮੀ ਪੁਲਿਸ ਮੁਲਾਜ਼ਮਾਂ ਨੇ ਵੀ ਆਪਣਾ ਮੈਡੀਕਲ ਸਿਵਲ ਹਸਪਤਾਲ ਵਿੱਚ ਕਰਵਾ ਲਿਆ ਹੈ।
ਸਾਡੇ ਕਾਰ ਖੋਹ ਹੋਈ ਸੀ, ਉਹਦੇ ਸਬੰਧ 'ਚ ਰੇਡ ਕਰਨ ਗਏ ਸੀਗੇ ਤੇ ਉੱਥੇ ਨਿਹੰਗਾਂ ਨੇ ਸਾਡੇ ਤੇ ਹਮਲਾ ਕਰ ਦਿੱਤਾ।
ਅੱਛਾ ਜੀ। ਅੱਛਾ, ਹਮਲਾ ਕਰ ਦਿੱਤਾ। ਕਿੰਨੇ ਜਾਣੇ ਸੀ ਸਰ ਹਮਲਾ ਕਰਨ ਵਾਲੇ?
ਅਹ ਇੱਕੋ ਬੰਦਾ ਸੀਗਾ ਜੀ।
ਅੱਛਾ, ਇੱਕੋ ਬੰਦਾ ਸੀ। ਤੇ ਸਰ ਕੀ ਚੀਜ਼ ਸੀ ਉਹਨਾਂ ਦੇ ਕੋਲ?
ਉਹਦੇ ਕੋਲ ਕਿਰਪਾਨਾਂ ਸੀਗੀਆਂ ਸਰ, ਤਿੰਨ ਚਾਰ ਛੋਟੀਆਂ
ਅੱਛਾ, ਤੇ ਆਪਣੇ ਸਰ ਕਿੰਨੇ ਮੁਲਾਜ਼ਮ ਘਾਇਲ ਹੋ ਗਏ?
ਅਸੀਂ ਦੋ, ਇੰਸਪੈਕਟਰ ਸਾਹਿਬ ਸਦਰ, SHO ਤੇ ਮੈਂ ਚੌਕੀਦਾਰ।
ਅੱਛਾ ਜੀ, ਦੋਨੇ ਜਾਣੇ ਜ਼ਖਮੀ ਹੋਏ ਆ। ਤੇ ਉਹ ਸਰ ਬੰਦਾ ਫੜਿਆ ਗਿਆ? ਤੇ ਦੂਜੇ ਨੰਬਰ ਤੇ ਸਰ ਆਪਣਾ ਇਹ ਹੋਈ ਘਟਨਾ ਹੈ ਕਿੱਥੇ ਦੀ ਆ?
ਇਹ ਕਮਾਲਪੁਰਾ ਪਿੰਡ ਹੈ ਜੀ।
ਕਮਾਲਪੁਰਾ ਪਿੰਡ, ਇਹ ਜਗਰਾਉਂ ਵਾਲੇ ਪਾਸੇ ਨਹੀਂ ਪੈ ਜਾਂਦਾ ਜੀ?
ਹਾਂ, ਆਪਣਾ ਇਹ।